ਅੱਜ
ਜੰਮੂ ਕਸ਼ਮੀਰ ਦੇ ਵਿੱਚ ਜੋ ਕੁਝ ਹੋਇਆ, ਉਸ ਨੂੰ ਲੈ ਕੇ ਪੂਰੇ ਭਾਰਤ ਦੇ ਵਿੱਚ ਇਸ ਵਕਤ ਕਾਫੀ ਜ਼ਿਆਦਾ ਰੋਸ਼ ਹੈਗਾ ਹੈ। ਲਗਾਤਾਰ ਕਈ ਥਾਵਾਂ ਦੇ ਉੱਪਰ ਜੋ ਲੋਕ ਉਸ ਜਗ੍ਹਾ ਦੇ ਉੱਪਰ ਸ਼ਹੀਦ ਹੋਏ, ਜਿਨ੍ਹਾਂ ਨੂੰ ਆਤੰਕਵਾਦੀਆਂ ਵੱਲੋਂ ਗੋਲੀ ਮਾਰੀਆਂ ਗਈਆਂ, ਉਹਨਾਂ ਦੀ ਯਾਦ ਦੇ ਵਿੱਚ ਕੈਂਡਲ ਮਾਰਚ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਜਲੰਧਰ ਦੇ ਵਿੱਚ ਵੀ ਕੈਂਡਲ ਮਾਰਚ ਕੀਤਾ ਜਾ ਰਿਹਾ ਹੈ। ਰਮਨ ਅਰੋੜਾ ਹੋਰੀ ਸਾਡੇ ਨਾਲ ਨੇ। ਅਰੋੜਾ ਸਾਹਿਬ, ਜਿਸ ਤਰੀਕੇ ਦੇ ਨਾਲ ਜਿਹੜਾ ਹੈਗਾ ਹੈ ਉਹ ਜੰਮੂ ਕਸ਼ਮੀਰ ਦੇ ਵਿੱਚ ਦੇਖਣ ਨੂੰ ਮਿਲਿਆ ਪਹਿਲਗਾਮ ਦੇ ਵਿੱਚ, ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ? ਅੱਜ ਤੋਂ ਤੁਸੀਂ ਕੈਂਡਲ ਮਾਰਚ ਵੀ ਕੱਢ ਰਹੇ ਹੋ।
ਇਹ ਦਿਲ ਦਹਿਲਾਨ ਵਾਲੀ ਘਟਨਾ ਆ। ਇਸ ਘਟਨਾ ਨੇ ਪੂਰੇ ਹੀ ਹਿੰਦੁਸਤਾਨ ਦੇ ਅੱਖਾਂ ਦੇ ਵਿੱਚੋਂ ਹੰਝੂ ਲਿਆਂਦੇ ਆ। ਇਹ ਬਹੁਤ ਬਹੁਤ ਜ਼ਿਆਦਾ ਇਸ ਤਰ੍ਹਾਂ ਦਾ ਇਹ ਘਟਨਾ ਵਾ ਜਿਹਨੂੰ ਕੋਈ ਵੀ ਜਿਹੜਾ ਸੱਚਾ ਹਿੰਦੁਸਤਾਨੀ ਉਹ ਬਰਦਾਸ਼ਤ ਨਹੀਂ ਕਰ ਸਕਦਾ।
ਜਿਸ ਤਰੀਕੇ ਦੇ ਨਾਲ ਪਾਕਿਸਤਾਨ ਹੁਣ ਸਟੇਟਮੈਂਟ ਦੇ ਰਿਹਾ ਹੈ, ਉਹ ਕਹਿ ਰਿਹਾ ਹੈ ਕਿ ਬਈ ਸਾਡੇ ਉੱਪਰ ਹੀ ਕਿਉਂ ਹੁਣ ਇਲਜ਼ਾਮ ਮੜੇ ਜਾ ਰਹੇ ਨੇ, ਸਾਡੇ ਉੱਪਰ ਹੀ ਕਿਉਂ ਇਸ ਤਰੀਕੇ ਦੇ ਨਾਲ ਸਾਰਾ ਕੁਝ ਕੀਤਾ ਜਾ ਰਿਹਾ ਹੈ?
ਨਾਪਾਕ ਦਰਿੰਦੋ,
ਉੱਥੇ ਜਾ ਕੇ ਸਪੈਸ਼ਲ ਇਹ ਪੁੱਛਿਆ ਗਿਆ ਵੀ ਤੁਸੀਂ ਕਿਹੜੀ ਜਾਤ ਨੂੰ ਬਿਲੋਂਗ ਕਰਦੇ ਆ, ਉਹਨਾਂ ਨੇ ਕਿਹਾ ਅਸੀਂ ਹਿੰਦੂ ਹੁੰਨੇ, ਤੇ ਉਹਨਾਂ ਨੂੰ ਗੋਲੀਆਂ ਮਾਰ ਦਿੱਤੀਆਂ ਗਈਆਂ। ਇਹ ਜਾਤ ਪਾਤ ਪੁੱਛ ਕੇ ਗੋਲੀਆਂ ਮਾਰੀਆਂ। ਇਸ ਕਰਕੇ ਇਹ ਤੋਂ ਪਤਾ ਲੱਗਦਾ ਹੈ ਕਿ ਇਹ ਹਿੰਦੂ ਵਿਰੋਧੀ ਆ, ਇਹ ਆਤੰਕਵਾਦੀ। ਅਸੀਂ ਕਹਿੰਦੇ ਸੀ ਵੀ ਇਹਨਾਂ ਦੀ ਆਤੰਕਵਾਦੀਆਂ ਦੀ ਜਾਤ ਨਹੀਂ ਹੁੰਦੀ, ਪਰ ਉਹਨਾਂ ਨੇ ਐਕਤੀ ਆਪਣੀ ਜਾਤ ਦਿਖਾਤੀ ਵੀ ਅਸੀਂ ਕਿਹੜੀ ਜਾਤ ਦੇ ਹੁੰਨੇ।
ਅੱਛਾ, ਜਿਸ ਤਰੀਕੇ ਦੇ ਨਾਲ ਪਾਕਿਸਤਾਨ ਦੀ ਏਜੰਸੀਜ਼ ਨੇ ਉਹ ਕਹਿੰਦੀਆਂ ਪਈਆਂ ਨੇ ਕਿ ਵੀ ਭਾਰਤ ਦਾ ਜਿਹੜਾ ਹੈਗਾ ਹੈ ਉਹ ਆਂਤਰਿਕ ਮਾਮਲਾ ਹੈਗਾ ਹੈ, ਭਾਰਤ ਦੇ ਕਈ ਮੁੱਦਿਆਂ ਤੋਂ ਲੈ ਕੇ ਇਹ ਚੀਜ਼ਾਂ ਜਿਹੜੀਆਂ ਨੇ ਉਹ ਹੋਈਆਂ ਨੇ, ਪਾਕਿਸਤਾਨ ਦੇ ਉੱਪਰ ਕਿਉਂ ਇਲਜ਼ਾਮ ਲਗਾਇਆ ਜਾ ਰਿਹਾ ਹੈ?
ਅੱਜ ਤੱਕ ਤੁਸੀਂ ਕਦੀ ਵੀ ਕੋਈ ਵੀ ਬੰਦੇ ਪਕੜਦੇ ਆਤੰਕਵਾਦੀ, ਉਹ ਸਾਰੇ ਹੀ ਬਾਅਦ ਚੋਂ ਸਾਬਤ ਇਹ ਹੁੰਦੇ ਵੀ ਇਹ ਪਾਕਿਸਤਾਨ ਤੋਂ ਆਏ ਆ। ਔਰ ਅੱਜ ਵੀ ਇਹਨਾਂ ਨੇ ਇਹੀ ਮੁੱਦਾ ਲੈ ਕੇ ਰੱਖਿਆ, ਇਹ ਪਾਕਿਸਤਾਨ ਤੋਂ ਆਏ ਆ ਔਰ ਇਹਨਾਂ ਨੇ ਆ ਕੇ ਆਪਣੇ ਹਿੰਦੁਸਤਾਨ ਦਾ ਜਿਹੜਾ ਮਾਹੌਲ ਖਰਾਬ ਕਰਨ ਕਹਿੰਦਾ, ਇਹ ਬਹੁਤ ਮਾੜੀ ਗੱਲ ਹੈ। ਪਾਕਿਸਤਾਨ ਮੁਰਦਾਬਾਦ! ਪਾਕਿਸਤਾਨ!
ਕੀ ਕਹਿਣਾ ਚਾਹੁੰਦੇ ਹੋ? ਕੀ ਕਹਿਣਾ?
ऐ पाक के नापाक दरिंदो, ऐ पाक के नापाक दरिंदो, अब देखो तुम्हारा क्या हशर होता है। कर लिया तूने भारत से जिसमें खुद खुदा बसर होता है। मर जाओगे, मिट जाओगे, यही तुम्हारा अंजाम होगा। मारेगा तुमको खुद खुदा ही, हिंद का बस नाम होगा। मैं कहता हूँ मान जा अपी, मेरे कहने का तुझ पे क्या खाक असर होता है। टक्कर ली है तूने भारत से जिसमें खुद खुदा बसर होता है।
ਠੀਕ ਹੈ, ਠੀਕ ਹੈ ਜੀ।
पाकिस्तान मुर्दाबाद।
ਪਾਕਿਸਤਾਨ ਨੂੰ ਲਾਹਨਤਾਂ ਪਾ ਰਹੇ ਨੇ। ਇਹਨਾਂ ਦਾ ਕਹਿਣਾ ਹੈ ਕਿ ਜਿਸ ਤਰੀਕੇ ਦੇ ਨਾਲ ਇਹ ਚੀਜ਼ਾਂ ਜਿਹੜੀਆਂ ਨੇ ਉਹ ਹੋਈਆਂ ਨੇ, ਉਹ ਸ਼ਰਮਸਾਰ ਨੇ। ਉੱਪਰ ਜਿਹੜਾ ਹੈ ਉਹ ਬੈਗ ਛੱਡਦੇ ਯਾਰ।
ਕਿਉਂਕਿ ਜਦੋਂ ਵੀ ਭਾਰਤ ਦੇ ਵਿੱਚ ਟੈਰਰਿਸਟ ਅਟੈਕ ਹੁੰਦੇ ਨੇ ਤਾਂ ਉਸ ਦੇ ਵਿੱਚ ਨਾਮ ਹਮੇਸ਼ਾ ਪਾਕਿਸਤਾਨ ਦਾ ਹੀ ਕਿਉਂਕਿ ਪਾਕਿਸਤਾਨ ਇਸ ਦੇ ਵਿੱਚ ਇਨਵੋਲਵ ਹੈ। ਇਸ ਕਾਰਨ ਲੋਕਾਂ ਦਾ ਜੋ ਕਹਿਣਾ ਹੈ, ਕਿਤੇ ਨਾ ਕਿਤੇ ਇੱਕ ਪਾਸੇ ਸੱਚ ਵੀ ਹੈਲੋ, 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 ਉਹ ਬੋਲ ਵੀ ਪਿਆ ਜਿਹੜਾ ਵੀ ਹੈ ਯਾਰ। ਜਗ੍ਹਾ ਦੇ ਉੱਪਰ ਪਹੁੰਚੇ ਹੋਏ ਨੇ, ਜਿਨ੍ਹਾਂ ਵੱਲੋਂ ਕੈਂਡਲ ਮਾਰਚ ਜਿਹੜਾ ਹੈ ਯਾਰ। ਕੈਮਰਾਮੈਨ ਨੂੰ ਕਹੂੰਗਾ ਕਿ ਇੱਕ ਵਾਰੀ ਜ਼ਰੂਰ ਚੱਲ ਕੇ ਇਹ ਤਸਵੀਰਾਂ ਦਿਖਾ ਦੇਵੇ ਕਿ ਕਿੰਨਾ ਕੁ ਭਾਰਤ ਦੇ ਲੋਕਾਂ ਦੇ ਵਿੱਚ ਇਸ ਵਕਤ ਰੋਸ਼ ਹੈਗਾ ਹੈ, ਕਿੰਨਾ ਕੁ ਭਾਰਤ ਦੇ ਜਿਹੜੇ ਵਸਨੀਕ ਨੇ ਉਹਨਾਂ ਦੇ ਵਿੱਚ ਰੋਸ਼ ਹੈ। ਲੋਕ ਕਹਿੰਦੇ ਪਏ ਨੇ ਕਿ ਬਈ ਇਹ ਰੋਸ਼ ਸਾਡੇ ਵਿੱਚ ਇਸ ਲਈ ਹੈ ਕਿਉਂਕਿ ਇਹ ਪਹਿਲੀ ਵਾਰ ਨਹੀਂ ਐਸਾ ਬੰਦਾ, ਇਹ ਪਹਿਲੀ ਵਾਰ ਜੇਕਰ ਹੋਇਆ ਹੋਵੇ ਤਾਂ ਇਸ ਚੀਜ਼ ਨੂੰ ਬਰਦਾਸ਼ਤ ਜਿਹੜਾ ਹੈ ਕੀਤਾ ਜਾਵੇ। ਇਹ ਅੱਜ ਤੋਂ ਪਹਿਲਾਂ ਵੀ ਕਈ ਵਾਰ ਇਹ ਚੀਜ਼ਾਂ ਹੋ ਚੁੱਕੀਆਂ ਨੇ।
हेलो, कौन? कौन? हाँ जी, बोलो। यार, मैं काम कर रहा हूँ अभी, इसलिए आप बार बार फोन आ रहे। 2 मिनट वेट करो, मुझे फ्री होकर मैं करता हूँ कॉल आप।
ਪਾਕਿਸਤਾਨ ਦੇ ਜਿਹੜੇ ਨਾਪਾਕ ਇਰਾਦੇ ਨੇ, ਉਹ ਪੂਰੇ ਨਹੀਂ ਜਿਸ ਤਰੀਕੇ ਦੇ ਨਾਲ ਗੋਲੀਆਂ ਮਾਰੀਆਂ ਗਈਆਂ, ਇਹਦਾ ਨਾਮ ਨਹੀਂ ਪੁੱਛਿਆ।
ਨਹੀਂ। ਬੜੀ ਕਾਇਰਾਨਾ ਹਰਕਤ ਕੀਤੀ ਉਹਨਾਂ ਨੇ ਔਰ ਮੈਂ ਸਮਝਦਾ ਵਾਂ ਕਿ ਇਸ ਤੋਂ ਜ਼ਿਆਦਾ ਬੁਜ਼ਦਿਲੀ ਹੋਰ ਕੁਝ ਨਹੀਂ ਹੋ ਸਕਦੀ। ਇਸ ਬੁਜ਼ਦਿਲੀ ਦਾ ਜਵਾਬ ਜਿਹੜਾ ਹੈ, ਹਿੰਦੁਸਤਾਨ ਬਿਲਕੁਲ ਤਿਆਰ ਬੈਠਾ ਹੈ, ਜ਼ਰੂਰ ਮਿਲੇਗਾ, ਜ਼ਰੂਰ ਮਿਲੇਗਾ ਔਰ ਪਾਕਿਸਤਾਨ ਦੀ ਹੋਂਦ ਖਤਮ ਹੋ ਜਾਏਗੀ। ਅਸੀਂ ਮਾਲਕ ਅੱਗੇ ਇਹੋ ਅਰਦਾਸ ਕਰਨੇ ਆ ਕਿ ਇਦਾਂ ਦੀ ਬੁਜ਼ਦਿਲੀ ਵਾਲਾ ਕੰਮ ਨਹੀਂ ਹੋਣਾ ਚਾਹੀਦਾ।
ਪਾਕਿਸਤਾਨ ਤਾਂ ਕਹਿ ਰਿਹਾ ਕਿ ਵੀ ਸਾਡੀ ਕੀ ਗਲਤੀ ਹੈ, ਜਿਨ੍ਹਾਂ ਨੇ ਹਮਲਾ ਕੀਤਾ ਅਸੀਂ ਉਹਨਾਂ ਦੀ ਵੀ ਨਿਖੇਧੀ ਕਰਦੇ ਹਾਂ। ਹਰ ਵਾਰ ਹਮਲਾ ਹੋਇਆ, ਉਹ ਸਾਡੇ ਉੱਪਰ ਇਲਜ਼ਾਮ ਕਿਉਂ ਲੱਗਦਾ?
ਪਾਕਿਸਤਾਨ ਦੇ ਖਾਸ ਬੰਦੇ ਨੇ ਜੀ, ਉਹ ਜਿਹੜੇ ਬੰਦੇ ਟ੍ਰੇਸ ਹੋ ਗਏ ਨੇ, ਉਹਨਾਂ ਦੇ ਫੌਜ ਦੇ ਬੰਦੇ ਨੇ, ਫੌਜ ਨਾਲ ਉਹਨਾਂ ਦੀਆਂ ਪਿਕਚਰਾਂ ਆ ਗਈਆਂ ਨੇ। ਇਸ ਤੋਂ ਬਾਅਦ ਦੇਖੋ, ਚੋਰ ਚੋਰੀ ਕਰਕੇ ਕਹਿੰਦਾ ਮੈਂ ਚੋਰੀ ਕੀਤੀ ਹੈ, ਨਹੀਂ ਕੀਤੀ ਉਹਨਾਂ ਨੇ। ਇਸ ਕਰਕੇ ਉਹਨਾਂ ਦਾ ਹੀ ਸਾਰਾ ਹੱਥ ਹੈਗਾ, ਉਹੀ ਕੰਮ ਕਰ ਰਹੇ ਨੇ ਔਰ ਦੇਖੋ ਉਹਨਾਂ ਦਾ ਕੀ ਅਸਰ ਹੁੰਦਾ ਹੈ। ਹਿੰਦੁਸਤਾਨ ਤਿਆਰ ਬੈਠਾ ਹੈ, ਦੇਖੋ ਉਹਨਾਂ ਦਾ ਹਸ਼ਰ ਕੀ ਹੁੰਦਾ ਹੈ।
ਹੁਣ ਜਿਸ ਤਰੀਕੇ ਦੇ ਨਾਲ ਲਗਾਤਾਰ ਚੀਜ਼ਾਂ ਬਣ ਰਹੀਆਂ ਨੇ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਤਾਂ ਬਿਲਕੁਲ ਇਹਨਾਂ ਦੇ ਵੀ ਬੋਲ ਨਹੀਂ ਹੈਗੇ। ਤਾਂ ਇਹ ਤੁਸੀਂ ਲੋਕਾਂ ਦੀ ਤਸਵੀਰ ਦੇਖੋ, ਇਹ ਹਿੰਦੁਸਤਾਨ ਦੇ ਲੋਕ ਨੇ ਜਿਨ੍ਹਾਂ ਦੇ ਅੰਦਰ ਇਸ ਵਕਤ ਗੁੱਸਾ ਬਹੁਤ ਹੈ। ਉਹਨਾਂ ਦਾ ਕਹਿਣਾ ਹੈ ਕਿ ਜਿਸ ਤਰੀਕੇ ਦੇ ਨਾਲ ਸਾਡੇ ਹਿੰਦੂ ਭਰਾਵਾਂ ਦੇ ਨਾਲ ਪਾਕਿਸਤਾਨ ਦੇ ਟੈਰਰਿਸਟਾਂ ਵੱਲੋਂ, ਆਤੰਕਵਾਦੀਆਂ ਵੱਲੋਂ ਜੋ ਕੁਝ ਕੀਤਾ ਗਿਆ, ਉਹ ਕਦੀ ਵੀ ਜਿਹੜਾ ਹੈ ਉਹ ਨਾ ਪੂਰਾ ਹੋਣ ਵਾਲਾ ਘਾਟਾ ਹੈ। ਜੋ ਕੁਝ ਵੀ ਜਾਨਾਂ ਗਈਆਂ ਨੇ, ਕੈਜੂਅਲਟੀਜ਼ ਹੋਈਆਂ ਨੇ, ਉਹਨਾਂ ਦਾ ਬਦਲਾ ਲੋਕ ਕਹਿੰਦੇ ਪਏ ਨੇ ਕਿ ਜਿਨ੍ਹਾਂ ਨੇ ਆਤੰਕਵਾਦੀ ਹਮਲਾ ਕੀਤਾ ਉਹਨਾਂ ਨੂੰ ਜੰਮੂ ਕਸ਼ਮੀਰ ਦੇ ਲਾਲ ਚੌਂਕ ਦੇ ਵਿੱਚ ਲਿਜਾ ਕੇ ਜਿਹੜੀ ਹੈ ਉਹ ਫਾਂਸੀ ਦੀ ਸਜ਼ਾ ਦੇਣੀ ਚਾਹੀਦੀ ਹੈਗੀ ਹੈ। ਖਾਸ ਤਸਵੀਰ ਤੁਹਾਨੂੰ ਜਲੰਧਰ ਤੋਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, Jalandhar.